ਦੇਖੋ, ਗੱਲ ਇਹ ਹੈ ਕਿ ਕੱਲ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਲੋਕਾਂ ਵੱਲੋਂ ਕੀਤਾ ਜਾ ਰਿਹਾ, ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਸੀ। ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਸੀ ਤੇ ਹੁਣ ਹੌਲੀ ਹੌਲੀ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਗਈ। ਤੇ ਕੱਲ ਨੂੰ ਜਿਹੜਾ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹਕੁੰਨ ਕੰਮ ਹੈ, ਇਹ ਕਿਰਪਾ ਕਰਕੇ ਉਸ ਪਵਿੱਤਰ ਧਰਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ। ਔਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਸਾਡੀ ਸਰਵਉੱਚ ਸੰਸਥਾ, ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਆਹ ਦੇਖੋ, ਜਿਹੜੀ ਭਰਤੀ ਕੱਲ ਉੱਥੇ ਹੋ ਰਹੀ ਹੈ, ਇਹ ਉਹਦਾ ਫਾਰਮ ਹੈ। ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਦੇ ਨਾਲ ਦੇਖਿਆ ਹੋਣਾ। ਕੱਲ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ੍ਹ ਲਓ, ਉੱਥੇ ਐਲਾਨ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ। ਅੱਜ ਜਿੰਨੀਆਂ ਇਹਨਾਂ ਦੀਆਂ ਕਲਿੱਪਿੰਗ ਹੈ ਕੱਲ ਜਿਹੜੀਆਂ ਇਹਨਾਂ ਨੇ ਦਿੱਤੀਆਂ, ਤੇ ਆਹ ਫਾਰਮ ਦੇ ਉੱਤੇ ਮੈਨੂੰ ਕਿਤੇ ਸ਼੍ਰੋਮਣੀ ਅਕਾਲੀ ਦਲ ਲਫ਼ਜ਼ ਪੂਰਾ ਲੱਭ ਕੇ ਦਿਖਾ ਦਿਓ ਸਾਰੇ ਫਾਰਮ ਦੇ ਉੱਤੇ। ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲਸਾਜ਼ੀ ਕਰਨੀ ਹੋਵੇ ਤੇ ਇੱਕ ਅੱਧੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਈ ਰੱਖ ਲੈਂਦੇ ਆ ਵੀ ਭੁਲੇਖਾ ਪੈ ਜੇ ਗਾਹਕ ਨੂੰ ਵੀ ਇਹੀ ਖਰੇ ਅਸਲੀ ਦੁਕਾਨ ਆ। ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ ਅਕਾਲੀ ਦਲ। ਇਹ ਕਦੋਂ ਪਾਰਟੀ ਅਕਾਲੀ ਦਲ ਦੇ ਨਾਂ ਦੀ ਬਣੀ, ਕਿੱਥੇ ਬਣੀ, ਕਦੋਂ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਕੋਲੇ, ਕਦੋਂ ਇਹਦਾ ਵਿਧਾਨ ਕਿਹੜੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ, ਇਹ ਮੈਂ ਤੁਹਾਨੂੰ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ। ਆ ਸਾਰੇ ਫਾਰਮ ਦੇ ਉੱਤੇ ਕਿਤੇ ਕੋਈ ਐਡਰੈਸ ਨਹੀਂ ਹੈਗਾ ਦਫ਼ਤਰ ਦਾ, ਕਿਤੇ ਕੋਈ ਟੈਲੀਫੋਨ ਨੰਬਰ ਨਹੀਂ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਤਾਂ ਕਹਿੰਦੇ ਕਿ ਆਧਾਰ ਕਾਰਡ ਦਾ ਨੰਬਰ ਵੀ ਦਿਓ, ਵੋਟਰ ਕਾਰਡ ਦਾ ਨੰਬਰ ਵੀ ਦਿਓ, ਟੈਲੀਫੋਨ ਦਾ ਵੀ ਨੰਬਰ ਦਿਓ, ਤੇ ਆਪਣਾ ਤੁਹਾਡਾ ਥਹੁ ਟਿਕਾਣਾ ਹੀ ਨਹੀਂ ਵੀ ਜਿਹੜਾ ਤੁਸੀਂ ਪੈਸਾ ਇਕੱਠਾ ਕਰਨਾ ਉਹਦਾ ਤੁਸੀਂ ਕਿਹੜੇ ਅਕਾਊਂਟ 'ਚ ਜਮ੍ਹਾਂ ਕਰਾਉਣਾ ਆ? ਐਨ ਕੇ ਸ਼ਰਮਾ ਜੀ ਸਾਡੇ ਕੋਰ ਕਮੇਟੀ ਦੇ ਮੈਂਬਰ ਵੀ ਆ, ਸਾਡੀ ਪਾਰਟੀ ਦੇ ਖਜ਼ਾਨਚੀ ਵੀ ਆ। ਇਹ ਰਾਤ ਦੀ ਮੇਰੇ ਨਾਲ ਚਿੰਤਾ ਕਰੀ ਜਾਂਦੇ ਆ ਕਿ ਸਾਡੇ ਨਾਂ ਤੇ ਕੋਈ ਜਾਲੀ ਅਕਾਊਂਟ ਤਾਂ ਨਹੀਂ ਖੁੱਲ ਗਿਆ ਕਿਤੇ, ਕੱਲ ਨੂੰ ਮੈਨੂੰ ਜਵਾਬ ਦੇਣਾ ਪੈ ਜਾਵੇ ਵੀ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਆ ਜਾਵੇ ਵੀ ਇਹ ਕਿਹਨੇ ਰੈਜੂਲੇਸ਼ਨ ਪਾਸ ਕਰਕੇ ਦਿੱਤਾ ਹੈ ਕਿ ਜਿਹੜਾ ਤੁਸੀਂ ਲੋਕਾਂ ਕੋਲੋਂ ਪੈਸਾ ਇਕੱਠਾ ਕਰਨਾ ਉਹ ਜਮ੍ਹਾਂ ਕਿਹੜੇ ਖਾਤੇ 'ਚ ਹੋਣਾ ਆ। ਸਾਡੀ ਭਰਤੀ ਹੈ, ਇੱਕ ਇੱਕ ਪੈਸਾ ਤੁਹਾਨੂੰ ਜਦੋਂ ਕਹੋ ਸ਼ਰਮਾ ਜੀ ਪ੍ਰੈਸ ਕਾਨਫਰੰਸ ਕਰਕੇ ਕਿ ਕਿਹੜੀ ਡੇਟ ਨੂੰ ਕਿਹੜੇ ਬੈਂਕ ਦੇ ਵਿੱਚ ਕਿੰਨੇ ਪੈਸੇ ਜਮ੍ਹਾਂ ਹੋਏ, ਇੱਕ ਇੱਕ ਪੈਸਾ। ਪਹਿਲਾਂ ਸਾਡੇ ਦਫ਼ਤਰ ਵਾਲੇ ਪੈਸੇ ਜਮ੍ਹਾਂ ਕਰਾਉਂਦੇ ਆ, ਫਿਰ ਕਾਪੀ ਫੜਦੇ ਆ, ਕਿਉਂਕਿ ਇਹ ਜਨਤਾ ਦਾ ਪੈਸਾ, ਲੋਕਾਂ ਦਾ ਮਿਹਨਤ ਦਾ ਦਿੱਤਾ ਹੋਇਆ ਖੂਨ ਪਸੀਨੇ ਦਾ ਪੈਸਾ ਹੈ ਔਰ ਇਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਜਿਹੜਾ ਖਰਚਿਆ ਜਾਣਾ। ਹੁਣ ਮੈਨੂੰ ਨਹੀਂ ਸਮਝ ਲੱਗਦੀ ਵੀ ਇਹਨਾਂ ਨੇ ਖਾਤਾ ਕਿਹੜੇ ਨਾਂ ਦੇ ਉੱਤੇ ਖੋਲ੍ਹਿਆ ਹੋਇਆ। ਮੈਨੂੰ ਤਾਂ ਕੋਈ ਨਾ ਕੋਈ ਤਾਂ ਚਾਨਣ ਲੋਕਾਂ ਨੂੰ ਪਾਉਣਾ ਚਾਹੀਦਾ ਨਾ। ਅੱਜ ਕੱਲ੍ਹ ਟਰਾਂਸਪੇਰੈਂਸੀ ਦਾ ਯੁੱਗ ਹੈ। ਸੀਰੀਅਲ ਨੰਬਰ ਇਹਦੇ ਉੱਤੇ ਕਿਤੇ ਨਹੀਂ ਹੈਗਾ ਇਸ ਫਾਰਮ ਦੇ ਉੱਤੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਥੱਲੇ ਲਿਖ ਦਿੱਤਾ ਪੰਜ ਮੈਂਬਰੀ ਭਰਤੀ ਕਮੇਟੀ। ਇਹ ਕਿਹੜੀ ਹੈ ਜੀ ਪੰਜ ਮੈਂਬਰੀ? ਕਿਹਨੇ ਬਣਾਈ ਸੀ? ਜੇ ਤੁਸੀਂ ਅਕਾਲ ਤਖਤ ਸਾਹਿਬ ਵਾਲਾ ਵੀ ਭੁਲੇਖਾ ਪਾਉਣਾ ਹੈ ਤਾਂ ਉਹ ਵੀ ਸੱਤ ਮੈਂਬਰੀ ਸੀ। ਉਹ ਕਮੇਟੀ ਚੱਲ ਨਹੀਂ ਸਕੀ ਕਿਉਂਕਿ ਤੁਹਾਡੇ ਵਤੀਰੇ ਕਰਕੇ ਦੋ ਜਿਹੜੇ ਸੀਨੀਅਰ ਮੋਸਟ ਚੰਗੇ, ਕੰਪੀਟੈਂਟ, ਸ਼ਰੀਫ ਤੇ ਸਭ ਤੋਂ ਤਜਰਬੇਕਾਰ ਮੈਂਬਰ ਸੀਗੇ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ, ਉਹ ਦੋਨੇ ਛੱਡ ਗਏ ਸੀ ਇਸੇ ਕਰਕੇ ਵੀ ਜੋ ਤੁਹਾਡਾ ਵਰਤਾਰਾ ਹੈ, ਤੁਹਾਡੀ ਸੋਚ ਜਿਹੜੀ ਹੈ ਕੋਈ ਪੋਜ਼ਿਟਿਵ ਨਹੀਂ ਹੈਗੀ। ਉਹਨਾਂ ਨੇ ਲਿਖ ਕੇ ਅਕਾਲ ਤਖਤ ਸਾਹਿਬ ਨੂੰ ਅਸਤੀਫਾ ਦੇ ਦਿੱਤਾ ਸੀ। ਹੁਣ ਮੈਂ ਇਹਨਾਂ ਨੂੰ ਪੁੱਛਣਾ, ਇੱਕ ਗੱਲ ਮੈਨੂੰ ਜ਼ਰੂਰ ਪੁੱਛ ਦਿਓ, ਬਾਕੀ ਤਾਂ ਦੱਸਦੇ ਕੱਖ ਨਹੀਂ, ਭਈ ਸਾਨੂੰ ਤਾਂ ਕਹਿੰਦੇ ਸੀ ਵੀ ਅਕਾਲ ਤਖਤ ਤੋਂ ਭੱਜ ਗਏ। ਜਦੋਂ ਅਸੀਂ ਭੁੰਦਰ ਸਾਹਿਬ, ਸਰਨਾ ਸਾਹਿਬ, ਗਾਬੜੀਆ ਸਾਹਿਬ, ਸਾਰੇ ਅਸੀਂ ਸੇਖੋਂ ਸਾਹਿਬ, ਲੰਗਾਹ ਸਾਹਿਬ, ਅਸੀਂ ਇਕੱਠੇ ਹੋ ਕੇ ਜਦੋਂ ਜਾਂਦੇ ਸੀ ਉੱਥੇ ਬੇਨਤੀ ਕਰਨ ਵਾਸਤੇ ਸਿੰਘ ਸਾਹਿਬ ਨੂੰ, ਸਾਰੇ ਲੀਗਲ ਓਪੀਨੀਅਨ ਨਾਲ ਲੈ ਕੇ ਜਾਂਦੇ ਸੀ, ਸਾਰੇ ਡਾਕੂਮੈਂਟ ਨਾਲ ਲੈ ਕੇ ਜਾਂਦੇ ਸੀ, ਸਾਰੀ ਉੱਥੇ ਲਿਖਤੀ ਜੋਦੜੀ ਕਰਦੇ ਸੀ ਭਈ ਅਸੀਂ ਹਰ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰਵਾਨ ਕਰ ਲਿਆ, ਪਰ ਸਿੰਘ ਸਾਹਿਬ ਬੇਨਤੀ ਹੈ ਕਿ ਕਾਨੂੰਨ ਦੇਸ਼ ਦਾ, ਸੰਵਿਧਾਨ ਦੇਸ਼ ਦਾ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਇਹ ਜਿਹੜੀਆਂ ਨੇ ਇਹ ਸਾਨੂੰ ਮਨਾ ਕਰਦੀਆਂ ਇਸ ਗੱਲ ਤੋਂ ਕਿ ਜੇ ਥੋੜਾ ਜਿਹਾ ਵੀ ਤੁਸੀਂ ਇਹਦਾ ਰੈਫਰੈਂਸ ਸਾਡੀ ਉਹਦੀ ਭਰਤੀ ਦੇ ਵਿੱਚ ਆਇਆ ਤੇ ਸਾਡੇ ਵਿਰੋਧੀ ਦੁਸ਼ਮਣ ਬਹੁਤ ਵੱਡੇ ਨੇ, ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਜਾਏਗੀ। ਅਸੀਂ ਸਾਰਾ ਕੁਝ ਲਿਖਤੀ ਤੌਰ ਤੇ ਦਿੱਤਾ ਸੀ, ਬੇਨਤੀ ਕੀਤੀ ਸੀ। ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਕਿਹਾ ਸੀ ਕਿ ਹਾਂ, ਵਰਕਿੰਗ ਕਮੇਟੀ ਇਹ ਕੰਮ ਕਰ ਲਵੇ, ਔਰ ਅਗਲੇ ਦਿਨ ਸਿੰਘ ਸਾਹਿਬ ਨੇ ਫਿਰ ਉਹਦਾ ਧੰਨਵਾਦ ਵੀ ਕੀਤਾ ਸੀ। ਅਸੀਂ ਕਮੇਟੀ ਵਾਲਿਆਂ ਨੂੰ ਆਪਣੀ ਜਿਹੜੀਆਂ ਡਿਊਟੀਆਂ ਲਈਆਂ ਸੀ ਉਹਦੇ 'ਚ ਪਾ ਵੀ ਲਿਆ ਸੀ। ਉਹਦਾ ਵੀ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਹੈ ਉਹਨਾਂ ਨੇ ਜਿਹੜਾ ਕਿਹਾ ਸੀ ਕਿ ਚੰਗਾ ਹੋ ਗਿਆ।
ਇਸ ਕਰਕੇ ਇਹਨਾਂ ਨੂੰ ਹੁਣ ਬੇਨਤੀ ਹੈ, ਸਾਨੂੰ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਭੱਜ ਗਏ। ਵੀ ਤੁਸੀਂ ਤਾਂ ਜੰਮਣ ਤੋਂ ਪਹਿਲਾਂ ਹੀ ਭੱਜ ਗਏ ਭਾਈ। ਹਾਲੇ ਤਾਂ ਪਾਰਟੀ ਦੇ ਕਿੱਥੇ ਦੱਸੋ ਸਾਰੀ ਪਰਚੀ ਤੇ ਹੁਣ ਤੁਸੀਂ ਅਕਾਲ ਤਖਤ ਸਾਹਿਬ ਦਾ ਨਾਂ ਕਿਉਂ ਨਹੀਂ ਲਿਖਿਆ? ਉੱਤੇ ਲਿਖਣਾ ਚਾਹੀਦਾ ਸੀ ਨਾ ਤੁਹਾਨੂੰ, ਫਿਰ ਤੁਸੀਂ ਫੋਟੋ ਵੀ ਲਾਉਂਦੇ ਅਕਾਲ ਤਖਤ ਸਾਹਿਬ ਦੀ, ਪਰ ਲਿਖਿਆ ਕਿਉਂ ਨਹੀਂ? ਕਿਉਂਕਿ ਪਤਾ ਆ ਕਿ ਹੁਣ ਦਿੱਲੀ ਵਾਲਿਆਂ ਨਾਲ ਰਲ ਕੇ ਤੇ ਅਸੀਂ ਨਵੀਂ ਪਾਰਟੀ ਜਿਹੜੀ ਬਣਾਉਣੀ ਹੈ, ਉੱਥੇ ਜਿੰਨੀਆਂ ਮਰਜ਼ੀ ਵੱਡੀਆਂ ਸਿਫਾਰਸ਼ਾਂ ਹੋਣ, ਜੇ ਵਿੱਚ ਧਾਰਮਿਕ ਡਾਇਰੈਕਸ਼ਨ ਦਾ ਜ਼ਿਕਰ ਆ ਗਿਆ ਤੇ ਫੇਰ ਪਾਰਟੀ ਰਜਿਸਟਰ ਨਹੀਂ ਹੋਣੀ। ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਤੋਂ ਕੌਣ ਭੱਜਿਆ? ਇਹਦਾ ਜਵਾਬ ਤੇ ਸਾਨੂੰ ਇਹਨਾਂ ਨੂੰ ਘੱਟੋ ਘੱਟ ਦੇਣਾ ਚਾਹੀਦਾ ਨਾ। ਭੁੰਦਰ ਸਾਹਿਬ ਤਾਂ ਹੁਣ ਵੀ ਬੇਨਤੀ ਤੁਹਾਡੇ ਸਾਹਮਣੇ ਕਰਕੇ ਹਟਿਆ, ਪੰਜਾਹ ਵਾਰੀ ਪਹਿਲਾਂ ਕੀਤੀ ਅਸੀਂ ਪਾਰਟੀ ਵੱਲੋਂ ਬੇਨਤੀ ਕਿ ਜੇ ਤੁਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਤੇ ਆਓ ਇੱਥੇ ਆ ਕੇ ਭਰਤੀ ਕਰੋ। ਇੱਥੇ ਆ ਕੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੀ ਤੇ ਇੱਥੇ ਭੁੰਦਰ ਸਾਹਿਬ ਨੇ ਕਿਹਾ ਕਿ ਤੁਸੀਂ ਦਫ਼ਤਰ ਆਓ, ਉੱਥੇ ਕਿਉਂ ਬੈਠੇ ਹੋ? ਇੱਥੇ ਅਸੀਂ ਸਾਰਾ ਪਾਰਲੀਮੈਂਟਰੀ ਬੋਰਡ ਪੂਰਾ ਬੈਠੇ ਇੱਥੇ ਉਡੀਕਦੇ ਰਹੇ ਕਿ ਇੱਥੇ ਆਉਣਗੇ, ਨਹੀਂ ਆਏ। ਤੇ ਫਿਰ ਭੁੰਦਰ ਸਾਹਿਬ ਨੇ ਕਿਹਾ ਵੀ ਚੱਲ ਜੇ ਤੁਹਾਨੂੰ ਇੱਥੇ ਸੰਗ ਲੱਗਦੀ ਹੈ ਦਫ਼ਤਰ, ਤੁਸੀਂ ਮੇਰੇ ਘਰ ਆ ਜਾਓ। ਇਹ ਘਰ ਚੱਲ ਕੇ ਮਿਲਣਗੇ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਉੱਥੇ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ। ਹੁਣ ਕਿੰਨੀ ਵਾਰੀ ਪਾਰਟੀ ਬੇਨਤੀ ਕੀਤੀ, ਪਰ ਤੁਹਾਨੂੰ ਹੁਣ ਪਿੱਛੋਂ ਜਿਹੜੇ ਤੁਹਾਡੇ ਆਦੇਸ਼ ਦੇਣ ਵਾਲੇ ਆ ਦਿੱਲੀ ਵਾਲੇ, ਉਹਨਾਂ ਦਾ ਆਦੇਸ਼ ਸੀ ਵੀ ਨਹੀਂ ਤੁਸੀਂ ਅਕਾਲੀ ਦਲ ਦਾ ਨੁਕਸਾਨ ਕਰਨਾ। ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਕਿ ਆਹ ਚੰਗੀ ਤਰ੍ਹਾਂ ਪੜ੍ਹਿਓ ਤੇ ਜਿਹੜੇ ਮੈਂ ਸਵਾਲ ਇਹਨਾਂ ਨੂੰ ਕਰ ਰਿਹਾ, ਕਿਰਪਾ ਕਰਕੇ ਇਹ ਸਵਾਲ ਜਿਹੜੇ ਆ ਨਾ, ਇਹ ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਜਵਾਬ ਜ਼ਰੂਰ ਸੰਗਤ ਨੂੰ ਦੇ ਦੇਣ। ਨਹੀਂ ਤਾਂ ਜੇ ਬੇਈਮਾਨੀ ਕਰਨੀ ਤੇ ਦਰਬਾਰ ਸਾਹਿਬ ਤੋਂ ਹਟ ਕੇ ਕਰਨ, ਥੋੜਾ ਬਹੁਤਾ ਦੂਰ ਜਾ ਕੇ ਕਰ ਲੈਣ। ਉੱਥੇ ਕਾਰਪੋਰੇਸ਼ਨ ਕਿੱਡਾ ਵੱਡਾ ਸ਼ਹਿਰ ਹੈ, ਜ਼ਰੂਰੀ ਹੈ ਕਿ ਦਰਬਾਰ ਸਾਹਿਬ ਵਰਗੀ ਪਵਿੱਤਰ ਥਾਂ ਦੇ ਲਾਗੇ ਹੀ ਆ ਕੇ ਤੁਸੀਂ ਜਾਲਸਾਜ਼ੀ ਦਾ ਕੰਮ ਕਰਨਾ? ਉੱਥੇ ਕੋਈ ਇਹੋ ਜਿਹਾ ਕੰਮ ਕਰਨਾ ਚੰਗਾ ਲੱਗਦਾ? ਜਦੋਂ ਦੋ ਨੰਬਰ ਦਾ ਧੰਦਾ ਕਰਨਾ, ਥੋੜ੍ਹੀ ਜਿਹੀ ਦੂਰ ਜਾ ਕੇ ਕਰ ਲਓ ਘੱਟੋ ਘੱਟ, ਚਲੋ ਮੱਥਾ ਟੇਕਣਾ ਟੇਕੋ, ਪਰ ਇਹੋ ਜਿਹਾ ਕੰਮ ਤੁਸੀਂ ਉੱਥੇ ਬੈਠ ਕੇ ਕਰੋਗੇ ਤੇ ਦੱਸੋ ਇਹਦੇ ਨਾਲ ਕਿੱਦਾਂ ਜਿਹੜਾ ਤੁਹਾਡੇ ਕੰਮ 'ਚ ਬਰਕਤ ਪਏਗੀ? ਸੋ ਇੱਕ ਤਾਂ ਇਹਨਾਂ ਨੂੰ ਸੁਚੇਤ ਰਹਿਣ ਦੀ ਗੱਲ ਕਰਦਾ, ਦੂਜਾ ਧਾਮੀ ਸਾਹਿਬ ਦਾ ਭੁੰਦਰ ਸਾਹਿਬ ਨੇ ਪਾਰਟੀ ਵੱਲੋਂ ਸਵਾਗਤ ਕਰ ਦਿੱਤਾ, ਉਹ ਬਹੁਤ ਸਵਾਗਤ ਹੈ, ਚੰਗੀ ਗੱਲ ਹੈ। ਪਹਿਲਾਂ ਵੀ ਪਾਰਟੀ ਦਾ ਡੈਲੀਗੇਸ਼ਨ ਘਰ ਜਾ ਕੇ ਅਸੀਂ ਸਾਰੇ ਬੇਨਤੀ ਕਰਕੇ ਆਏ ਸੀ ਔਰ ਆਸ ਕਰਦੇ ਹਾਂ ਕਿ ਉਹ ਆ ਕੇ ਆਪਣਾ ਕਾਰਜ ਸੰਭਾਲਣਗੇ। ਪਰ ਇੱਕ ਮੇਰੀ ਬੇਨਤੀ ਹੈ ਕਿ ਆ ਜਿਹੜੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨਾਂ ਨੂੰ ਤੇ ਐਸਜੀਪੀਸੀ ਮੈਂਬਰ ਸਾਹਿਬਾਨਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਇਹ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਖਾਨਾ ਜੰਗੀ ਵਾਲੇ ਪਾਸੇ ਨਾ ਧੱਕੋ। ਦੇਖੋ ਬਹੁਤ ਹਾਲਾਤ ਅੱਗੇ ਖਰਾਬ ਹੈ, ਭੁੰਦਰ ਸਾਹਿਬ ਨੇ ਜ਼ਿਕਰ ਕੀਤਾ, ਪਰ ਆ ਜਿਸ ਤਰੀਕੇ ਤੁਸੀਂ ਜਿਹੜੇ ਚੁਣੇ ਹੋਏ ਮੈਂਬਰ ਹੈ ਪਾਰਲੀਮੈਂਟ ਦੇ ਸਿੱਖਾਂ ਦੀ, ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੋਵੇ, ਅਸੀਂ ਪਹਿਲਾਂ ਵੀ ਕਿਹਾ ਸੀ ਵੀ ਇਹ ਤਰੀਕਾ ਨਹੀਂ ਹੁੰਦਾ ਚੁਣੇ ਹੋਏ ਮੈਂਬਰਾਂ ਨੂੰ ਕਹੋ ਕਿ ਤੁਸੀਂ ਕੰਮ ਨਹੀਂ ਕਰਨਾ। ਉਹਦਾ ਤਰੀਕਾ ਹੈ ਕਿ ਸਮਾਂ ਹੋ ਗਿਆ, ਤੁਹਾਡੀ ਦਿੱਲੀ ਵਾਲਿਆਂ ਨਾਲ ਯਾਰੀ ਹੈ, ਜਾ ਕੇ ਇਲੈਕਸ਼ਨਾਂ ਕਰਾ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਅਸੀਂ ਲੜਨ ਨੂੰ ਤਿਆਰ ਹਾਂ।
ਉਦੋਂ ਪਤਾ ਲੱਗ ਜਾਏਗਾ ਕਿ ਸੰਗਤ ਕਿਹਦੀ ਝੋਲੀ ਦੇ ਵਿੱਚ ਖੈਰ ਪਾਉਂਦੀ ਹੈ। ਪਰ ਆਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਕਿਰਪਾ ਕਰਕੇ ਇਹ ਕੰਮ ਜਿਹੜਾ ਇਹ ਨਾ ਕਰੋ।
ਲੇਕਿਨ ਡਾਕਟਰ ਸਾਹਿਬ ਜਿਵੇਂ ਡਾਕਟਰ ਸਾਹਿਬ, ਜਿਵੇਂ ਬਾਰ-ਬਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤਿਆ ਜਾ ਰਿਹਾ ਹੈਗਾ, ਤੁਸੀਂ ਵੀ ਕਹਿ ਰਹੇ ਹੈਗੇ ਹੋ, ਜਿਹੜੀ ਕੌਮ ਹੈਗੀ ਇਸ ਟਾਈਮ ਦੁਬਿਧਾ ਦੇ ਵਿੱਚ ਵੀ ਹੈਗੀ ਹੈ, ਕਿਉਂਕਿ ਕੱਲ ਉਹਨਾਂ ਨੇ ਇੱਕ ਵੱਡਾ ਇਕੱਠ ਵੀ ਬੁਲਾਇਆ ਹੋਇਆ, ਕਿ ਲੱਗ ਰਿਹਾ ਨਹੀਂ ਹੈਗਾ ਕਿ ਅਕਾਲ ਤਖਤ ਸਾਹਿਬ ਨੂੰ ਇੰਟਰਫੇਅਰ ਕਰਨਾ ਚਾਹੀਦਾ ਇਸ ਮਸਲੇ 'ਚ?
ਦੇਖੋ, ਜਿਹੜੀ ਅਸੀਂ ਤਾਂ ਸਗੋਂ ਬੇਨਤੀ ਜਿਹੜੀ ਅਕਾਲ ਤਖਤ ਸਾਹਿਬ ਤੇ ਕੀਤੀ ਸੀ ਨਾ ਵੀ ਇਹ ਪਾਰਟੀ ਦਾ ਆਪਣਾ ਵਰਕਿੰਗ ਕਮੇਟੀ ਦਾ ਇਸ਼ੂ ਹੈ ਕਿ ਪਾਰਟੀ ਦੇ ਸੰਵਿਧਾਨ ਦੇ ਵਿੱਚ ਜਦੋਂ ਕੋਈ ਅੱਜ ਕਿਸੇ ਵੀ ਧਰਮ ਦੀ ਗੱਲ ਹੈ, ਚਾਹੇ ਇਕੱਲਾ ਸਿੱਖ ਧਰਮ ਨਹੀਂ, ਚਾਹੇ ਹਿੰਦੂ ਧਰਮ ਹੈ, ਚਾਹੇ ਮੁਸਲਮਾਨ ਹੈ, ਚਾਹੇ ਕ੍ਰਿਸਚੀਅਨ ਧਰਮ ਹੈ, ਕੋਈ ਵੀ ਪਾਰਟੀ ਕਿਸੇ ਵੀ ਧਰਮ ਨਾਲ ਜੁੜ ਕੇ ਅਗਰ ਹੁਣ ਕੰਮ ਕਰਦੀ ਹੈ, ਤੁਹਾਨੂੰ ਵੀ ਪਤਾ ਬਤੌਰ ਜਰਨਲਿਸਟ, ਤੇ ਉਹ ਪਾਰਟੀ ਦੀ ਮਾਨਤਾ ਜਿਹੜੀ ਹੈ ਨਹੀਂ ਰਹਿੰਦੀ। ਬੜੇ ਸੀਰੀਅਸ ਹੁਣ ਕਾਨੂੰਨ ਬਣ ਚੁੱਕੇ ਆ, ਗਾਈਡਲਾਈਨਸ ਇਲੈਕਸ਼ਨ ਕਮਿਸ਼ਨ ਦੀ ਬਣ ਚੁੱਕੀਆਂ, ਸੁਪਰੀਮ ਕੋਰਟ ਦੀਆਂ ਜੱਜਮੈਂਟ ਆ ਚੁੱਕੀਆਂ। ਇਸ ਕਰਕੇ ਧਾਰਮਿਕ ਖੇਤਰ ਦੇ ਵਿੱਚ ਤੇ ਜੋ ਹੁਕਮ ਹੋਇਆ ਅਸੀਂ ਪ੍ਰਵਾਨ ਕੀਤਾ। ਤਾਂ ਹੀ ਤਾਂ ਅਸੀਂ ਉਦੋਂ ਬੇਨਤੀ ਕਰਕੇ ਆਏ ਸੀ ਵੀ ਇਹ ਜਿਹੜੇ ਆ ਇਹ ਸਾਡੇ ਵਿਰੋਧੀਆਂ ਨੂੰ ਫਾਇਦਾ ਇਹਦਾ ਪਹੁੰਚੇਗਾ। ਇਸ ਕਰਕੇ ਉਦੋਂ ਫਿਰ ਸਿੰਘ ਸਾਹਿਬ ਨੇ ਸਾਡੀ ਗੱਲ ਸਮਝਣ ਤੋਂ ਬਾਅਦ ਹੀ ਵਰਕਿੰਗ ਕਮੇਟੀ ਨੂੰ ਕਿਹਾ ਸੀ ਕਿ ਹਾਂ ਠੀਕ ਹੈ। ਫਿਰ ਅਸੀਂ ਵਰਕਿੰਗ ਕਮੇਟੀ ਦੀ ਕਰਕੇ ਸਾਰਾ ਕੰਮ ਸ਼ੁਰੂ ਕੀਤਾ ਸੀ। ਪਰ ਇਹਨਾਂ ਨੇ ਰੌਲਾ ਪਾਈ ਰੱਖਿਆ ਵੀ ਅਕਾਲ ਤਖਤ ਤੋਂ ਭੱਜ ਗਏ, ਅਕਾਲ ਤਖਤ ਤੋਂ ਭੱਜ ਗਏ। ਤੇ ਹੁਣ ਹੁਣ ਫਿਰ ਕੌਣ ਭੱਜਿਆ?
ਲੇਕਿਨ ਲੱਗਦਾ ਨਹੀਂ ਕਿ ਸਪਸ਼ਟ ਦਿਸ਼ਾ ਨਿਰਦੇਸ਼ ਹੋਣੇ ਚਾਹੀਦੇ?
ਅਸੀਂ ਤੇ ਸੱਚ ਸਵੀਕਾਰ ਕਰਦੇ ਪਏ ਸੀ, ਅਸੀਂ ਤਾਂ ਸੱਚੀ ਗੱਲ ਵਾਸਤੇ ਬੇਨਤੀ ਕਰਦੇ ਸੀ, ਅਸੀਂ ਭੱਜੇ ਤਾਂ ਨਹੀਂ। ਅਸੀਂ ਤਾਂ ਪ੍ਰੈਕਟੀਕਲ ਡਿਫਿਕਲਟੀ ਦੱਸਦੇ ਪਏ ਸੀ ਤੇ ਸਾਨੂੰ ਕਹਿੰਦੇ ਸੀ ਭੱਜ ਗਏ, ਤੇ ਹੁਣ ਭੱਜਿਆ ਕੌਣ ਆ?
ਲੇਕਿਨ ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਸਪਸ਼ਟ ਦਿਸ਼ਾ ਨਿਰਦੇਸ਼ ਹੋਣੇ ਚਾਹੀਦੇ ਨੇ ਇਸ ਮਸਲੇ ਦੇ ਵਿੱਚ?
ਨਹੀਂ, ਚਲੋ ਗੱਲ ਇਹ ਹੈ ਨਾ ਵੀ ਜਿਹੜੀ ਆ ਉਹ ਧਾਰਮਿਕ ਸੰਸਥਾ
ਸਾਨੂੰ।
ਕਿ ਵਿੱਚ ਨਾ ਉਹਦਾ ਦਾ ਯੂਜ਼ ਕੀਤਾ ਜਾਵੇ ਕਿ ਕੌਮ।
ਹੁੰਦੀ ਹੈ, ਜੋ ਜੋ ਉਹਨਾਂ ਨੇ ਕਿਸੇ ਵੇਲੇ ਕੋਈ ਆਰਡਰ ਹੋ ਗਿਆ, ਸਾਡੀ ਡਿਊਟੀ ਬਣਦੀ ਹੁੰਦੀ ਉਹਨਾਂ ਦੇ ਜਾ ਕੇ ਅੱਗੇ ਜੋ ਸਾਡੇ ਕੋਲੇ ਕਾਨੂੰਨੀ ਪੋਜੀਸ਼ਨ ਹੈ ਉਹ ਅਸੀਂ ਬੇਨਤੀ ਕੀਤੀ ਹੈ ਉਹਨਾਂ ਕੋਲ ਜਾ ਕੇ ਦੁਬਾਰਾ। ਹੋ ਜਾਂਦਾ ਕਿਤੇ ਉਸ ਵੇਲੇ ਕਈ ਗੱਲ ਕਿਸੇ ਪਾਸੇ ਹਰ ਚੀਜ਼ ਦਾ ਪਤਾ ਨਹੀਂ ਹੁੰਦਾ। ਉਹਨਾਂ ਨੇ ਲਿਖਿਆ ਸੀ, ਅਸੀਂ ਜਾ ਕੇ ਆਪਣੀ ਲੀਗਲ ਪੋਜੀਸ਼ਨ ਦੱਸੀ ਤੇ ਉਹਨਾਂ ਨੇ ਕਿਹਾ ਕਿ ਹਾਂ ਠੀਕ ਹੈ, ਮੈਂ ਵਿਧੀ ਵਿਧਾਨ ਵਿੱਚ ਲਿਖਿਆ ਹੋਇਆ ਤੇ ਵਿਧੀ ਵਿਧਾਨ ਦੇ ਮੁਤਾਬਕ ਤੁਸੀਂ ਕਰ ਲਓ, ਅਸੀਂ ਕਰ।